ਤੇਜ਼ ਮੀਂਹ, ਹਨੇਰਾ, ਰਾਤ ਤੇ ਸੜਕਾਂ ਦਾ ਅਜਿਹਾ ਸਫ਼ਰ। ਉਹ ਦਿਨ ਸ਼ਾਮ ਢਲਣ ਤੋਂ ਪਹਿਲਾਂ ਹੀ ਆਕਾਸ਼ ਦੇ ਰੰਗ ਬਦਲ ਗਏ। ਦੂਰੋਂ ਕਾਲੇ ਬੱਦਲ ਇੱਕ-ਦੂਜੇ ਉੱਤੇ ਚੜ੍ਹਦੇ ਹੋਏ ਤੂਫ਼ਾਨ ਦਾ ਸੰਕੇਤ ਦੇ ਰਹੇ ਸਨ। ਮੈਂ ਤੇ ਮੇਰੀ ਵੱਡੀ ਭੈਣ ਤੇ ਸਾਡੇ ਘਰ ਵਾਲੇ, ਸਭ ਗੱਡੀ ਵਿੱਚ ਬੈਠੇ ਵਾਪਸ ਮੁੜ ਰਹੇ ਸਾਂ। ਹਵਾ ਵਿੱਚ ਇੱਕ ਅਜਿਹਾ ਸੋਗ ਭਰਿਆ ਸ਼ੋਰ ਸੀ, ਜਿਵੇਂ ਆਕਾਸ਼ ਕਿਸੇ ਵੱਡੇ ਰਾਜ਼ ਨਾਲ ਭਰਿਆ ਹੋਵੇ। ਰਸਤੇ ਵਿੱਚ ਅਚਾਨਕ ਇੱਕ ਠੰਢੀ, ਝਟਕਿਆਂ ਵਾਲੀ ਹਵਾ ਵਗਣੀ ਸ਼ੁਰੂ ਹੋਈ ਅਤੇ ਉਸ ਦੇ ਤੁਰੰਤ ਬਾਅਦ ਮੀਂਹ ਨੇ ਸੜਕਾਂ ਨੂੰ ਆਪਣੀ ਮਾਰ ਨਾਲ ਖੜਕਾਉਣਾ ਸ਼ੁਰੂ ਕਰ ਦਿੱਤਾ। ਵਿੰਡਸ਼ੀਲਡ 'ਤੇ ਥੱਪ-ਥੱਪ ਦੀ ਉਸ ਦੀ ਤੀਬਰ ਝੜਪ, ਜਿਵੇਂ ਕੋਈ ਬੇਸਬਰ ਹੱਥ ਕੱਚ ਨੂੰ ਠੋਕਰਾਂ ਮਾਰ ਰਿਹਾ ਹੋਵੇ। ਮੈਂ ਡਰਾਈਵਿੰਗ ਸੀਟ ਦੇ ਦੂਜੇ ਪਾਸੇ ਬੈਠੀ ਸੀ, ਪਰ ਅੱਗੇ ਦਿਖਦਾ ਕੁਝ ਨਹੀਂ ਸੀ। ਹਰ ਵਾਈਪਰ ਦੀ ਚੱਲੀ ਲਕੀਰ ਸਿਰਫ਼ ਇੱਕ ਪਲ ਲਈ ਰਾਹ ਦਿਖਾਉਂਦੀ, ਤੇ ਨਾਲ ਹੀ ਮੀਂਹ ਦੀ ਨਵੀਂ ਚਾਦਰ ਹਰ ਦ੍ਰਿਸ਼ ਨੂੰ ਮੁੜ ਡੁਬੋ ਦਿੰਦੀ। ਸੜਕ ਕਿੱਥੇ ਮੁੜਦੀ ਹੈ, ਕਿੱਥੇ ਖ਼ਤਮ ਹੁੰਦੀ ਹੈ, ਕੁਝ ਸਮਝ ਨਹੀਂ ਆ ਰਿਹਾ ਸੀ। ਵੱਡੀ ਭੈਣ ਪਿੱਛੇ ਬੈਠੀ ਖਿੜਕੀ ਤੋਂ ਬਾਹਰ ਵੇਖ ਰਹੀ ਸੀ, ਪਰ ਬਾਹਰ ਸਿਰਫ਼ ਹਨੇਰਾ ਤੇ ਮੀਂਹ ਦੀ ਡੁੱਬਦੀ ਹੋਈ ਸੜਕਾਂ। "ਰਾਹ ਪਤਾ ਵੀ ਨਹੀਂ ਲੱਗ ਰਿਹਾ ਸੀ," ਉਹ ਹੌਲੀ ਆਵਾਜ਼ ਵਿੱਚ ਬੋਲੀ। ਗੱਡੀ ਦੇ ਅੰਦਰ ਖ਼ਾਮੋਸ਼ੀ ਗਾੜ੍ਹੀ ਹੋ ਗਈ ਸੀ। ਸਾਰੇ ਜਣੇ ਸਾਹ ਰੋਕ ਕੇ ਬਾਹਰ ਦੇ ਮਾਹੌਲ ਨੂੰ ਤੱਕ ਰਹੇ ਸਨ। ਸੜਕ ਦੇ ਕਿਨਾਰਿਆਂ 'ਤੇ ਪਾਣੀ ਦੇ ਛੋਟੇ-ਛੋਟੇ ਦਰਿਆ ਬਣ ਗਏ ਸਨ, ਜਿਨ੍ਹਾਂ ਵਿੱਚੋਂ ਗੱਡੀ ਲੰਘਦੀ ਤਾਂ ਅਜਿਹਾ ਲੱਗਦਾ ਜਿਵੇਂ ਚੱਕੇ ਪਾਣੀ ਵਿੱਚ ਡੁੱਬ ਗਏ। ਕਈ ਵਾਰ ਤਾਂ ਅਜਿਹਾ ਲੱਗਦਾ ਸੀ ਜਿਵੇਂ ਸੜਕ ਹੈ ਵੀ ਜਾਂ ਗਾਇਬ ਹੋ ਗਈ। GPS ਵੀ ਆਪਣਾ ਰਸਤਾ ਭੁੱਲ ਗਿਆ ਜਾਪਦਾ ਸੀ। ਅਸੀਂ ਸਭ ਡਰੇ ਹੋਏ ਸੀ, ਪਰ ਕਿਸੇ ਨੇ ਵੀ ਖੁੱਲ੍ਹ ਕੇ ਨਹੀਂ ਕਿਹਾ। ਸਿਰਫ਼ ਅੰਦਰੋ-ਅੰਦਰੀ ਵਾਹਿਗੁਰੂ ਦਾ ਨਾਮ ਜਪਦੇ ਹੋਏ ਰਾਹ ਲੱਭਦੇ ਜਾ ਰਹੇ ਸਾਂ। ਅਖ਼ੀਰ ਬੇਹਿਸਾਬ ਛੋਟੇ-ਵੱਡੇ ਮੋੜ, ਗੁਆਂਢੀਆਂ ਵਾਲੇ ਕੱਚੇ ਰਸਤੇ ਤੇ ਖ਼ਰਾਬ ਸੜਕਾਂ 'ਚੋਂ ਲੰਘਦੇ-ਲੰਘਾਂਦੇ ਇੱਕ ਵੇਲੇ ਦੂਰੋਂ ਸੜਕ ਦੇ ਪਾਸੇ ਲੱਗੀਆਂ ਬੱਤੀਆਂ ਦੀ ਧੁੰਦਲੀ ਚਮਕ ਦਿਖਾਈ ਦਿੱਤੀ। "ਲੱਗਦਾ ਮੇਨ ਰੋਡ ਆ ਗਈ," ਮੈਂ ਹੌਲੀ ਆਵਾਜ਼ ਵਿੱਚ ਕਿਹਾ, ਪਰ ਅੰਦਰੋਂ ਡਰ ਅਜੇ ਵੀ ਬੈਠਾ ਸੀ। ਉਹ ਪਲ ਜਿਵੇਂ ਕਿਸੇ ਨੇ ਛਾਤੀ ਤੋਂ ਵੱਡਾ ਬੋਝ ਹਟਾ ਦਿੱਤਾ ਹੋਵੇ। ਗੱਡੀ ਜਦੋਂ ਸਮਤਲ ਸੜਕ 'ਤੇ ਚੱਲੀ, ਤਦ ਸਾਰਿਆਂ ਨੇ ਇਕੱਠੇ ਲੰਮਾ ਸਾਹ ਲਿਆ। ਮੀਂਹ ਅਜੇ ਵੀ ਵਰ੍ਹ ਰਿਹਾ ਸੀ, ਪਰ ਹੁਣ ਉਸ ਦੀਆਂ ਬੂੰਦਾਂ ਦਾ ਸ਼ੋਰ ਵੀ ਘਟ ਗਿਆ ਸੀ, ਕਿਉਂਕਿ ਰਾਹ ਮਿਲ ਗਿਆ ਸੀ। ਘਰ ਪਹੁੰਚ ਕੇ ਦਰਵਾਜ਼ਾ ਖੜਕਾਇਆ ਤੇ ਅੰਦਰੋਂ ਰੋਸ਼ਨੀ ਦਾ ਨਰਮ, ਸੂਰਜ ਵਰਗਾ ਹੌਲਾ ਸਵਾਗਤ ਮਿਲਿਆ। ਪਰ ਦਿਲ ਦੀ ਧੜਕਣ ਅਜੇ ਵੀ ਉਸ ਤੂਫ਼ਾਨੀ ਰਾਤ ਦੀ ਯਾਦ ਵਿੱਚ ਫਸੀ ਹੋਈ ਸੀ। ਅਸੀਂ ਸਭ ਚੁੱਪਚਾਪ ਅੰਦਰ ਆ ਗਏ, ਸਿਰਫ਼ ਇੱਕ-ਦੂਜੇ ਨੂੰ ਦੇਖ ਕੇ ਹੌਲੀ ਜਿਹੀ ਮੁਸਕਰਾਹਟ ਕੀਤੀ, ਇਸ ਗੱਲ ਦੀ ਕਿ ਅੱਜ ਅਸੀਂ ਵਾਪਸ ਮੁੜ ਗਏ। ਉਹ ਰਾਤ ਅੱਜ ਵੀ ਯਾਦ ਹੈ। ਮੀਂਹ ਦੀ ਤੀਬਰ ਗੂੰਜ, ਹਨੇਰਾ, ਗੁੰਮ ਹੋਇਆ ਰਾਹ ਤੇ ਵਾਹਿਗੁਰੂ ਦਾ ਨਾਮ ਜਪਦੇ-ਜਪਦੇ ਮਿਲਿਆ ਘਰ ਦਾ ਚਾਨਣ। ਹੋਰ ਮਜ਼ੇਦਾਰ ਤੇ ਸਿੱਖਿਆਦਾਇਕ ਕਹਾਣੀਆਂ ਦੇਖਣ ਲਈ ਜੁੜੋ ਸਾਡੇ ਚੈਨਲ ਨਾਲ। ਜੇ ਕਹਾਣੀ ਪਸੰਦ ਆਵੇ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਨਾ। ਧੰਨਵਾਦ।